ਗੁੜ ਮਖਾਣੇ, ਬੱਚੇ ਹੋ ਗਏ ਇਸ ਦੇ ਦੀਵਾਨੇ। ਚਲੋ ਆਪਾਂ ਬਣਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਨੂੰ ਥੋੜਾ ਜਿਹਾ ਗਰਮ ਕਰ ਲਵਾਂਗੇ, ਫਿਰ ਇਹਦੇ ਵਿੱਚ ਕੋਲਾ ਭਰ ਕੇ ਮਖਾਣਿਆਂ ਦਾ ਪਾਵਾਂਗੇ। 2-3 ਮਿੰਟਾਂ ਲਈ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਜਿਵੇਂ ਹੀ 2-3 ਮਿੰਟ ਇਹ ਰੋਸਟ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 2-3 ਚਮਚ ਦੇਸੀ ਘਿਓ ਦੇ ਪਾਵਾਂਗੇ। ਦੇਸੀ ਘਿਓ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ 1-2 ਮਿੰਟਾਂ ਲਈ ਰੋਸਟ ਕਰਾਂਗੇ। ਫਿਰ ਆਪਾਂ ਚੈੱਕ ਕਰਕੇ ਦੇਖਾਂਗੇ ਕਿ ਆਪਣੇ ਮਖਾਣੇ ਰੈਡੀ ਹੋ ਗਏ ਕਿ ਨਹੀਂ। ਦੇਖੋ, ਚੰਗੀ ਤਰ੍ਹਾਂ ਇਹ ਟੁੱਟ ਰਿਹਾ, it means ਇਹ ਚੰਗੀ ਤਰ੍ਹਾਂ ਬਣ ਚੁੱਕੇ ਹੈ ਤੇ ਆਪਾਂ ਇਹਨੂੰ ਅਲੱਗ ਭਾਂਡੇ ਵਿੱਚ ਸ਼ਿਫਟ ਕਰ ਦੇਵਾਂਗੇ। ਕੜਾਹੀ ਦੇ ਵਿੱਚ ਆਪਾਂ ਪਾ ਲਵਾਂਗੇ ਥੋੜਾ ਜਿਹਾ ਫੇਰ ਦੇਸੀ ਘਿਓ, 2-3 ਚਮਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਭਰ ਕੇ ਗੁੜ ਦੀ। ਤੇ ਗੁੜ ਨੂੰ ਆਪਾਂ ਥੋੜਾ ਜਿਹਾ ਕੱਟ ਲੈਣਾ ਹੈਗਾ, ਕਿਉਂਕਿ ਕੱਟਿਆ ਹੋਇਆ ਗੁੜ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ ਇਹਦੇ ਵਿੱਚ ਤੇ ਆਪਾਂ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ। ਹੁਣ ਆਪਾਂ ਇਹਨੂੰ 3-4 ਮਿੰਟਾਂ ਲਈ ਪਕਾਵਾਂਗੇ। 3-4 ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਨੂੰ ਟੈਸਟ ਕਰਕੇ ਦੇਖਾਂਗੇ। ਕੌਲੀ ਵਿੱਚ ਥੋੜਾ ਜਿਹਾ ਪਾਣੀ ਲੈ ਕੇ ਉਹਦੇ ਵਿੱਚ ਆਪਾਂ ਇਹ ਗੁੜ ਨੂੰ ਪਾ ਕੇ ਦੇਖਾਂਗੇ। ਜੇ ਇਹ ਗੁੜ ਦੀ ਆਸਾਨੀ ਨਾਲ ਇੱਕ ਗੋਲੀ ਬਣ ਜਾਂਦੀ ਹੈ ਤਾਂ it means ਆਪਣਾ ਜਿਹੜਾ ਇਹ ਗੁੜ ਵੀ ਹੈ, ਉਹ ਰੈਡੀ ਹੋ ਚੁੱਕਿਆ ਹੈ। ਤੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਗੈਸ ਦੀ ਫਲੇਮ ਹੈ, ਉਹਨੂੰ ਬੰਦ ਕਰ ਦੇਵਾਂਗੇ ਤੇ ਜਿਹੜੇ ਆਪਾਂ ਮਖਾਣੇ ਰੋਸਟ ਕੀਤੇ ਸੀ, ਉਹ ਸਾਰੇ ਇਹਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਲੋ ਜੀ, ਆਪਣੇ ਜਿਹੜੇ ਗੁੜ ਮਖਾਣੇ ਆ, ਰੈਡੀ ਹੋ ਚੁੱਕੇ ਆ। ਥੋੜੇ ਜਿਹੇ ਠੰਡੇ ਹੋਣ ਤੋਂ ਬਾਅਦ ਆਪਾਂ ਇੱਕ ਇੱਕ ਨੂੰ ਆਪਾਂ ਥਾਲ ਦੇ ਵਿੱਚ ਸ਼ਿਫਟ ਕਰਦੇ ਜਾਵਾਂਗੇ ਤੇ ਫਿਰ ਦੇਖਿਓ, ਥੋੜੇ ਜਿਹੇ ਠੰਡੇ ਹੋਣ ਤੋਂ ਬਾਅਦ ਦੇਖਿਓ ਕਿਵੇਂ ਇਹ ਬਿਲਕੁਲ ਐ ਚਟਕ ਚਟਕ ਦੀ ਆਵਾਜ਼ ਆਉਂਦੀ, ਕੁਰਕੁਰੇ ਬਣ ਗਿਆ ਦੇਖੋ ਪੂਰੇ। ਜੇ ਤੁਹਾਨੂੰ ਇਹ ਗੁੜ ਮਖਾਣੇ ਬਹੁਤ ਹੀ ਵਧੀਆ ਲੱਗੇ ਹੋਣ ਤਾਂ ਲਾਈਕ।